ਭਰਿਆ ਦਿਲ ਪੈਮਾਨਾ ਛੱਡ ਪਰੇ, ਕੀ ਇਹ ਹਸਤੀ ਦਾ ਮੈਖਾਨਾ ਛੱਡ ਪਰੇ। ਚੱਲ ਮੁੜ ਚੱਲੀਏ, ਸਫ਼ਰ ਤੋਂ ਕੀ ਲੈਣਾ, ਵੀਰਾਨੇ ਅੱਗੇ ਵੀਰਾਨਾ ਛੱਡ ਪਰੇ। ਦੇ ਕੇ ਜਾਨ ਵੀ ਛੁੱਟ ਜਾਈਏ ਤਾਂ ਚੰਗਾ ਹੈ, ਦੇ ਕੇ ਜਾਨ ਵੀ ਛੁੱਟ ਜਾਈਏ ਤਾਂ ਚੰਗਾ ਹੈ, ਭਰਦੇ ਜੀਵਨ ਦਾ ਜੁਰਮਾਨਾ ਛੱਡ ਪਰੇ, ਭਰਦੇ ਜੀਵਨ ਦਾ ਜੁਰਮਾਨਾ ਛੱਡ ਪਰੇ। ਪੰਛੀ ਦਾ ਦਿਲ ਕੰਬੇ, ਤੇਰੇ ਹੱਥ ਕੰਬਣ, ਤੈਥੋਂ ਲੱਗਣਾ ਨਹੀਂ ਨਿਸ਼ਾਨਾ ਛੱਡ ਪਰੇ। ਬੁੱਢਿਆ ਘਾਗਾਂ ਨਾਲ ਸਵਾਲ ਜਵਾਬ ਨਾ ਕਰ, ਖਾ ਪੀ ਲੈ ਕੁਝ ਰੋਜ਼ ਜਵਾਨਾ ਛੱਡ ਪਰੇ, ਖਾ ਪੀ ਲੈ ਕੁਝ ਰੋਜ਼ ਜਵਾਨਾ ਛੱਡ ਪਰੇ। ਢਕਿਆ ਰਹਿਣ ਦੇ ਹਿਸਾਬ ਨਾਲ ਨਾ ਹਿਸਾਬ ਨਾ ਕਰ, ਪਛਤਾਵੇਂਗਾ ਬੇਈਮਾਨਾ ਤੂੰ ਛੱਡ ਪਰੇ, ਪਛਤਾਵੇਂਗਾ ਤੂੰ ਬੇਈਮਾਨਾ ਛੱਡ ਪਰੇ। ਧੰਨਵਾਦ।
ਇੰਜ ਨਾ ਸਾਰੇ ਜਾਣੇ।